ਹੁਣ ਇੱਕ ਵੱਜ ਗਿਆ, ਆਪਾਂ ਕਰਨ ਲੱਗੇ ਆਪਣਾ ਵਲੌਗ ਸਟਾਰਟ ਤੇ ਮੰਮਾ ਕਰੋ ਇੰਟਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ Hp Nandra vlogs 'ਚ। ਅਸੀਂ ਰੋਜ਼ ਵਲੌਗ ਇਸੇ ਵੇਲੇ ਸ਼ੁਰੂ ਕਰੀਦਾ ਆ, ਸਾਨੂੰ ਸਵੇਰੇ ਸਵੇਰੇ ਚੇਤੇ ਭੁੱਲ ਜਾਂਦਾ ਆਪਣੇ ਆਪਣੇ ਕੰਮਾਂ 'ਚ।
ਹੋਰ ਕੀ, ਸਾਨੂੰ ਚੇਤੇ ਭੁੱਲ ਜਾਂਦਾ। ਤੇ ਹੁਣ ਉਹਨੇ ਪੀਣ ਲੱਗਿਆ ਚਾਹ ਮੰਮਾ ਦੀ ਦਾਦੀ। ਤੂੰ ਨਹੀਂ ਪੀਣੀ ਚਾਹ?
ਪਹਿਲਾਂ ਸਵੇਰੇ ਪੀਤੀ ਨਾਸ਼ਤੇ ਨਾਲ।
ਓਏ, ਤੂੰ ਨਹੀਂ ਪੀਣੀ ਚਾਹ?
ਹੈਲੋ ਫਰੈਂਡਸ, ਨਹੀਂ ਨਹੀਂ, ਚਾਹ ਨਹੀਂ ਪੀਣੀ।
ਅੱਜ ਕੀ ਬਣਾਉਣ ਲੱਗੇ ਮੈਂ? ਰਾਜਮਾ ਚਾਵਲ।
ਰਾਜਮਾ ਚਾਵਲ। ਆਏ ਬਹਿ ਮੰਮਾ ਵੀ। ਤੇ ਬੱਤੀ ਗਈ ਹੋਈ ਆ।
ਹਾਂ, ਅੱਜ ਗਈ ਨਹੀਂ ਮੈਂ ਸਕੂਲ।
ਨਾ, ਮੈਂ ਨਹੀਂ ਗਈ ਅੱਜ, ਮੇਰਾ ਪਹਿਲਾ ਦਿਨ ਸੀਗਾ ਸਕੂਲ ਦਾ।
ਹਾਂ, ਕੱਲ ਜਾਣਾ?
ਮੈਂ ਗਈ ਨਹੀਂ। ਨਹੀਂ, ਕੱਲ ਨਹੀਂ ਜਾਣਾ, ਪਰਸੋਂ ਜਾਵਾਂਗੇ, ਪਰਸੋਂ।
ਹਾਂ, ਕੱਲ ਜਾਣਾ, ਤਿਆਰੀ ਕਰ ਲਾ ਫਿਰ ਕੱਲ ਦਾ ਦਿਨ,
ਹੂੰ कर लेने हैं।
ਠੀਕ ਆ?
और की अभी मेरे पास अड़तालीस आवर्स पड़े हैं।
ਚਲੋ ਹੈਂ,
अड़तालीस आवर्स पड़े हैं।
ਚਲੋ ਬਣਾਉਂਦੇ ਆ ਰਾਜਮਾ ਚਾਵਲ ਤੇ ਦਿਖਾਉਂਦੇ ਆ ਵੀ ਤੁਹਾਨੂੰ। ਉੱਧਰ ਆ ਕੇ ਮੈਂ ਰੱਖ ਕੇ ਆਈ ਆ ਉੱਬਲਣੇ।
ਦਿਖਾ ਕੇ ਆਵਾਂ? ਮੇਰੀ ਜੁੱਤੀ ਉੱਧਰ ਪਈ ਆ।
ਆ ਪਈ ਆ।
ਐ ਦਾਦੀ ਨੇ ਬੇਇੱਜ਼ਤੀ ਕਰ ਦਿੱਤੀ। ਇੱਥੇ ਹੀ ਪਈ ਆ, ਉਹੀ ਆ, ਉੱਧਰ ਹੀ ਹੈ। ਹਾਂ, ਮੈਂ ਕੀ ਕਿਹਾ ਸੀ ਹੋਰ? ਹਾਏ ਜੀ, ਚਾਹ ਕਿੱਥੇ ਰੱਖੇ ਰਾਜਮਾ?
ਗੈਸ ਤੇ ਰੱਖਣੇ ਆ, ਹੋਰ ਦੱਸ ਕਿੱਥੇ ਰੱਖਣੇ ਆ? ਗਲੀ 'ਚ
ਆ ਰੱਖ ਕੇ ਰਾਜਮਾ ਮੈਂ ਦਿਖਾਵਾਂ ਕਿੱਦਾਂ ਭਰਾਵਾ ਅੰਦਰੋਂ। ਸੀਟੀ ਵੱਜ ਜਾਣੀ ਹੋਣੀ।
ਹਲੇ ਵੱਜੀ ਨਹੀਂ ਨਾ ਸੀਟੀ? ਮੰਮੀ, ਸੀਟੀ ਵੱਜੀ ਨਹੀਂ?
ਨਹੀਂ, ਨਹੀਂ ਵੱਜੀ।
ਮੈਂ ਕਹਿੰਦੀ ਇੱਕ ਵੱਜੀ ਆ।
ਨਹੀਂ ਵੱਜੀ।
ਵੱਜੀ ਆ ਪਲਕ ਸੀਟੀ?
ਨਹੀਂ ਵੱਜੀ।
ਆਪਾਂ ਗੱਲਾਂ ਗੱਲਾਂ 'ਚ ਪਤਾ ਨੀ ਲੱਗਾ।
ਨਹੀਂ ਵੱਜੀ।
ਚਲੋ ਯਾਰ, ਬਣਾ ਲਓ ਫਿਰ ਰਾਜਮਾ, ਦਿਖਾਣੇ ਆ।
ਚਲ
ਹੁਣ ਮੰਮੀ ਲਾਉਣ ਲੱਗੀ ਆ ਸਬਜ਼ੀ ਨੂੰ ਤੜਕਾ।
ਹੂੰ ਰਾਜਮਾ ਤਾਂ ਸਵੇਰੇ ਰਾਜਮਾ ਪਾਏ ਆ ਵੀ ਜਣੇ ਗਰਮ ਪਾਣੀ ਦੇ ਵਿੱਚ, ਕੋਸੇ ਜਿਹੇ ਪਾਣੀ 'ਚ, ਤੇ ਹੁਣ ਉਹਨੂੰ ਸੀਟੀ ਲਵਾ ਲਈ, ਇੱਕ ਸੀਟੀ ਨਾਲ ਹੋਏ ਨਹੀਂ ਹੈਗੇ।
ਤੇ ਦਾਦੀ ਹੈ ਸਵੇਰੇ ਪਾਇਆ ਆਪਾਂ ਰਾਜਮਾ ਭਿੱਜਣੇ, ਰਾਜ ਰਿਜਮਾ ਭਿੱਜਣੇ।
ਹਾਂ, ਰਾਜਮਾ ਇਹ ਜਮਾ ਨਹੀਂ।
ਤੇ ਦਾਦੀ ਇੱਧਰ ਪਾਠ ਕਰਦੇ ਪਏ ਸ਼ਾਇਦ। ਹਾਂ, ਇਹ ਮੰਮੀ ਲਾ ਲਓ ਫਿਰ ਤੜਕਾ ਯਾਰ, ਬੜੀ ਭੁੱਖ ਲੱਗੀ, ਬਹੁਤ ਦਿਲ ਕਰਦਾ ਰਾਜਮਾ ਖਾਣ ਨੂੰ।
ਮੈਂ ਲੱਗੀ ਆ ਬਸ।
ਮੰਮੀ ਨੇ ਸਾਗ ਵੀ ਬਣਾਇਆ ਸੀਗਾ
ਹਾਂ, ਰਾਤੀ ਸਾਗ ਬਣਾ ਕੇ ਸੁੱਤੇ ਆ, ਰਾਤੀ ਬਣਾ ਕੇ ਖਾ ਕੇ ਸੁੱਤੇ ਜਿਹੜੇ ਕੱਲ ਸਾਗ ਲੈ ਕੇ ਆਏ ਸੀ ਨਾ, ਕੱਲ ਆਪਾਂ ਪਿਛਲੇ ਬਲੌਗ 'ਚ ਦਿਖਾ ਲਿਆ ਸੀ ਨਾ,
ਤੇ ਔਰ ਉਹਦੀ ਬਣਾ ਕੇ ਖਾ ਕੇ ਸੁੱਤੇ। ਹਲੇ ਇੰਨਾ ਥੱਕ ਹੋ ਗਿਆ ਸੀ ਤਾਂ ਵੀ ਬਣਾਇਆ ਮੰਮੀ ਨੇ ਸਾਗ।
ਉਹ ਆਪਾਂ ਬਲੌਗ 'ਚ ਦਿਖਾ ਲਿਆ ਨਹੀਂ ਨਾ ਹੈਗਾ। ਅਸੀਂ ਤਾਂ ਬਲੌਗ ਤਾਂ ਅੱਗੇ ਲੰਬਾ ਹੋ ਗਿਆ ਸੀ ਬਹੁਤ ਹੈ,
ਵਲੌਗ ਆਪਾਂ ਐਂਡ ਛੇਤੀ ਕਰਤਾ ਸੀ, ਵਲੌਗ the and ਛੇਤੀ ਕਰਤਾ ਸੀ।
ਛੇਤੀ ਕਰਤਾ ਸੀਗਾ। ਤੇ ਉਹ ਸਾਗ ਵੀ ਪਿਆ ਹਲੇ, ਤੇ ਹੁਣ ਬਣ ਜਾਣੇ ਆ।
ਹੂੰ ਚਲੋ ਲਾਓ ਤੜਕਾ ਰਾਜਮਾ, ਫਿਰ ਦਿਖਾਉਂਦੇ ਹਾਂ ਹਨਾ।
ਹਾਂ, ਫਿਰ ਰਾਜਮਾ ਦਿਖਾ ਲਿਆ।
ਹੂੰ ਆ ਰਿਹਾ ਆਪਣਾ ਸਾਗ। ਹਲੇ ਥੋੜਾ ਹੀ ਬਣਾਇਆ, ਥੋੜਾ ਹੀ ਤੜਕਾ ਲਾਇਆ ਹੈ।
ਸਾਗ ਥੋੜਾ ਹੀ ਬਣਿਆ ਸੀ, ਥੋੜਾ ਜਿਹਾ ਰਾਤੀ ਤੜਕਾ ਲਾ ਲਿਆ ਸਾਗ ਨੂੰ, ਰਾਤੀ ਰੋਟੀ ਖਾਧੀ ਤੇ ਬਾਕੀ ਸਾਗ ਰੱਖ ਲਿਆ ਆ।
ਹੂੰ ਹੂੰ ਸਵੇਰੇ ਵੀ ਖਾ ਲਈ।
ਸਵੇਰੇ ਪਰੌਂਠੀ ਨਾਲ ਸਾਗ ਖਾਧਾ ਸੀ, ਹੁਣ ਰਾਜਮਾ ਬਣ- ਬਣ ਜਾਣੇ ਆ।
ਹੂੰ ਤੇ ਮੈਂ ਖਾ ਲੱਗੀ ਹੁਣ ਆਹ ਟੇਢੇ ਮੇਢੇ। ਆਹ ਵਰਨ ਕੀ ਕਰੀ ਜਾਂਦਾ? ਕੀ ਹੋਇਆ ਮਾਂ?
ਮੈਂ ਮੈਂ ਲੱਗੀ ਆ ਤੜਕਾ ਲਾਉਣ, ਬਸ ਲੱਗ ਹੀ ਚੱਲਾ ਆ। ਇੱਕ ਪਾਸੇ ਚਾਵਲ ਵੀ ਜਣੇ ਪਾ ਦਿੱਤੇ ਆ।
ਹੂੰ ਲੈ ਲਓ।
ਆਵੇ ਚਾਵਲ ਪਾ। ਨਹੀਂ, ਮੈਂ ਨਹੀਂ ਖਾਣਾ ਪਹਿਲਾਂ।
ਕੀ ਖਾਣਾ?
ਨਹੀਂ ਯਾਰ, ਇੱਕ ਲਿਆ ਸੀਗਾ, ਇੰਨਾ ਟੇਸਟੀ ਨਹੀਂ, ਸਵੇਰੇ ਸਵੇਰੇ ਨਹੀਂ ਸਵਾਦ ਲੱਗਦਾ ਇੰਨਾ।
ਸਵਾਦ ਆ ਉਹਦਾ।
ਤੇ ਆਹ ਪਿਆਜ਼ ਹੋ ਗਿਆ ਹੈ ਬਰਾਊਨ।
ਹੁਣ ਲਾ ਦੀ ਤੜਕਾ, ਹੋਰ ਟਮਾਟਰ ਟਮਾਟਰ ਸਾਰਾ ਕੁਝ ਕਰ ਲਿਆ। ਤੈਨੂੰ ਚੜ ਜਾਂਦਾ ਤੜਕਾ ਹੈ?
ਬਹੁਤ ਬਹੁਤ।
ਰਾਜਮਾ ਚਾਵਲ ਖਾਣੇ ਟੇਸਟੀ ਲੱਗਦੇ ਆ, ਫੇਵਰੇਟ ਆ ਨਾ?
ਖਾਣੇ ਆ। ਹੋਰ ਕੀ। ਹਮ ਰਾਜਮਾ ਚਾਵਲ ਫੇਵਰੇਟ ਹੈ। ਪਾਪਾ ਦੁਕਾਨੇ ਗਏ ਹੋਏ ਆ ਨਾ।
ਬਣਾ ਕੇ ਦਿਖਾਈਏ?
ਹਾਂ ਹਾਂ ਪਾਪਾ ਬਣਾ ਕੇ ਖਾਣੇ।
ਚਲੋ ਫਿਰ ਬਣਾ ਕੇ ਦਿਖਾ ਲੈਂਦੇ।
ਪਾਪਾ ਨੇ ਕਦੋਂ ਆਉਣਾ?
ਆ ਜਾਓਗੇ ਦੋ ਕੁ ਵਜੇ।
ਚਲੋ ਠੀਕ ਆ। ਚਾਵਲ ਬਣਾਉਣ ਲੱਗੀ ਹੋ?
ਚਾਵਲ ਹੋਰ ਮੈਂ ਸਬਜ਼ੀ ਦਿਖਾ ਲਈ, ਸਬਜ਼ੀ ਤੜਕਾ ਲਾ ਤਾ।
ਲਾ ਕੇ ਸਬਜ਼ੀ ਤੜਕਾ।
ਲੈ
ਇੱਧਰ ਚਾਵਲ ਰੱਖੇ ਹੋਣੇ ਮੰਮਾ ਨੇ।
ਮੈਂ ਕਿਹਾ ਇੱਥੋਂ ਸਾਰਾ ਹੀ ਆਹ ਕਲੀਨ ਕਲੂਨ ਕਰ ਲਈਏ ਹੈ।
ਗਰਮੀ ਕਿੰਨੀ ਆ ਯਾਰ, ਗਰਮੀ ਬਹੁਤ ਆ।
ਹੋਰ ਕੀ, ਗਰਮੀ ਤਾਂ ਬਹੁਤ ਹੁਮਸ ਹੋਈ ਆ, ਕੱਲ ਵੀ ਇੰਨੀ ਸੀਗੀ, ਮੀਂਹ ਪੈਣ ਤੋਂ ਬਾਅਦ ਇੰਨੀ ਹੋ ਜਾਂਦੀ ਆ ਹੁਮਸ।
ਗਰਮੀ ਤਾਂ ਬਹੁਤ ਆ। ਹੋਰ ਕੀ। ਆਹੋ, ਫਾਇਦਾ ਤਾਂ ਕੋਈ ਨਹੀਂ ਹੋਇਆ ਕੱਲ ਇੰਨਾ ਮੀਂਹ ਪੈਣ ਦਾ ਵੀ।
ਮੀਂਹ ਇੱਥੇ ਹੀ ਪਿਆ ਆ, ਹੋਰ ਇਲਾਕਿਆਂ 'ਚ ਥੋੜ੍ਹਾ ਨਾ ਪਿਆ ਮੀਂਹ। ਇੱਧਰ ਨਵੇਂ ਸ਼ਹਿਰ, ਬਰਾਮ, ਬੰਗਾ ਕਿਤੇ ਵੀ ਨਹੀਂ ਮੀਂਹ ਪਿਆ ਹੈਗਾ।
ਹੂੰ ਦਿਖਾਓ ਨਾ ਫਿਰ। ਆਹੋ
ਦਿਖਾ ਦੀ। ਅੱਛਾ, ਇੱਧਰ ਚਾਵਲ ਰੱਖਦੇ ਆ, ਠੀਕ ਆ।
ਆ ਤਾਂ ਚਾਵਲ ਨਹੀਂ ਰੱਖੇ ਆ ਨਾ, ਉਹ ਦਿਖਾਓ।
ਦੇਖ ਖਾ ਕੇ
ਰਾਜਮਾ।
ਰਾਜਮਾ ਓਕੇ ਹੁਣ ਹੋ ਜਾਣ।
ਹੂੰ ਹਾਂ, ਜਲਦੀ ਜਲਦੀ ਬਣਾ ਲਓ ਯਾਰ ਚਾਵਲ, ਬਹੁਤ ਭੁੱਖ ਲੱਗੀ ਆ।
ਬਸ ਬਣ ਚੱਲੇ, ਬਣ ਚੱਲੇ, ਬਣ ਚੱਲੇ।
ਹੁਣ ਬਣਾ ਲਓ, ਫਿਰ ਦਿਖਾਉਂਦੇ ਆ ਆਪਾਂ ਹੁਣ ਰਾਜਮਾ ਚਾਵਲ ਖਾਵਾਂਗੇ।
ਹੋਰ ਕੀ, ਮੈਂ ਭਾਂਡੇ ਭੂੰਡੇ ਚੱਕ ਲਾਂ, ਬਾਕੀ ਸਾਰਾ ਹੋ ਗਿਆ ਆ। ਚਾਵਲ ਵੀ ਰੱਖ ਦਿੱਤੇ ਆ, ਉਹ ਵੀ ਹੋ ਜਾਣੇ ਸਬਜ਼ੀ ਬਣ।
ਓਕੇ। ਹੁਣ ਪਾਪਾ ਆ ਗਏ।
ਹੋਰ ਹੋਰ ਆ ਗਿਆ, ਆ ਗਿਆ।
ਕਿੰਨੀ ਗਰਮੀ ਆ ਬਾਹਰ।
ਗਰਮੀ ਤਾਂ ਠੀਕ ਆ, ਗਰਮੀ ਇੰਨੀ ਹੈ ਨਹੀਂ ਕਿ ਤੁਹਾਡੀ ਛੁੱਟੀਆਂ ਕੈਂਸਲ ਨਹੀਂ ਹੋਣੀਆਂ ਹੈਗੀਆਂ।
ਪਾਪਾ, ਮੈਨੂੰ ਤਾਂ ਪਹਿਲੀ ਗੱਲ ਨਹੀਂ ਪਤਾ ਲੱਗੀ।
ਅੱਜ ਹੌਲੀਡੇ ਖਤਮ ਹੋ ਚੁੱਕੇ ਆ, ਪਰ ਇਹ ਅੱਜ ਕਾਲਜ ਸਕੂਲ ਨਹੀਂ ਗਈ ਹਨਾ।
ਹੈ ਜੀ,
ਮੈਂ ਤੈਨੂੰ ਗੱਲ ਦੱਸਾਂ ਇੱਕ, ਪਤਾ ਮੈਂ ਸਵੇਰ ਦੀ ਉੱਠੀ ਹੋਈ ਆ ਨਾ, ਪਤਾ ਨਹੀਂ ਲੱਗਾ ਇੰਨੀ ਛੇਤੀ ਦੋ ਵੱਜ ਵੀ ਗਏ।
ਹਾਂ ਹਾਂ
ਦੋ ਦਸ ਛੁੱਟੀ ਵੀ ਹੋ ਜਾਣੀ ਆ।
ਹੁਣ ਤੇ ਮੈਂ ਛੁੱਟੀ ਵੀ ਹੋ ਜਾਣੀ ਆ ਹੁਣ ਤੱਕ ਤਾਂ।
ਹੈ ਜੀ, ਮੇਰੀ ਗੱਲ ਸੁਣੋ, ਕੂਲਰ ਲਾਣਾ ਆ?
ਹਾਂ ਹਾਂ ਛੁੱਟੀ ਦੋ ਦਸ ਛੁੱਟੀ ਹੋਣੀ ਸੀ। ਹਾਂਜੀ ਹਾਂ, ਲਾਵਾਂਗੇ। ਕਿਉਂ
ਕੂਲਰ ਲਾਉਣਾ, ਸ਼ਾਮੀ ਲਾਉਣਾ?
ਰੁੱਕ ਕੇ ਲਾਵਾਂਗੇ ਜਰਾ। ਮੈਂ ਚਾਰ ਵਜੇ ਤੱਕ ਤਾਂ ਘਰੇ ਹੀ ਆ।
ਹਮ।
ਚਾਰ ਵਜੇ ਤੋਂ ਬਾਅਦ ਹੀ ਲਾ ਕੇ ਤੇ ਫੇਰ ਹੀ ਉਹ- ਉੱਥੋਂ ਕੂਲਰ ਲੈ ਜਾਣਾ।
ਹੋਰ ਕੀ, ਕੂਲਰ ਲੈ ਜਾਓ ਫਿਰ, ਮੁੜ ਕੇ ਇੰਨੀ ਗਰਮੀ 'ਚ ਬੈਠੇ ਰਹਿੰਦੇ ਆ ਉੱਥੇ ਹਨਾ,
ਗਰਮੀ ਬਹੁਤ ਆ।
ਇਹਦੀ ਦੁਕਾਨੇ ਲੈ ਕੇ ਜਾਣਾ।
ਏਸੀ ਨਹੀਂ ਚੱਲਦਾ ਹੈਗਾ।
ਹੂੰ
ਆਹੋ, ਏਸੀ ਖਰਾਬ ਹੋਇਆ, ਉਹ ਮੈਂ ਕਰਵਾਇਆ ਨਹੀਂ ਮੁੜ ਕੇ ਸਹੀ। ਮੈਂ ਕਿਹਾ ਹੁਣ ਫਾਇਦਾ ਕੋਈ ਨਹੀਂ।
ਰਹਿਣ ਤੋਂ ਵੀ ਹੁਣ ਆ ਇੱਕ ਮਹੀਨਾ ਹੈਗਾ ਆ, ਕੂਲਰ ਨਾਲ ਸਾਰ ਲਓ, ਅਗਲੇ ਸਾਲ ਦੇਖਾਂਗੇ ਫਿਰ ਹਨਾ।
ਹੋਰ ਹਾਂ, ਛੁੱਟੀਆਂ ਖਤਮ,
ਪਾਪਾ ਰਾਜਾ ਬਣ ਚੱਲੇ। ਕੋਈ ਨਾ, ਆਪਾਂ ਜਾਵਾਂਗੇ, ਨੋ ਟੈਨਸ਼ਨ।
ਘਰਦਿਆਂ ਦੀ ਟੈਨਸ਼ਨ ਖਤਮ, ਭੁੱਲ ਜਾਓ।
ਸਾਡੀ ਟੈਨਸ਼ਨ ਮੁੱਕੀ,
ਕੋਈ ਨਾ, ਆ ਜਾ ਕਰਨਾ ਥੋੜੀ ਦੇਰ ਤੱਕ ਮੈਂ।
ਕਹਿੰਦੀ ਪਾਪਾ ਚਿਪਸ ਲਿਆ ਦਿਓ, ਮੰਮਾ ਮੈਗੀ ਬਣਾ ਦਿਓ, ਮੰਮਾ ਸਬਜ਼ੀ।
ਸਾਡੀ ਟੈਨਸ਼ਨ ਮੁੱਕੀ, ਸਾਡੀ ਟੈਨਸ਼ਨ ਮੁੱਕੀ।
ਚਿ- ਤੂੰ ਕਿਉਂ ਪੈਸੇ ਲੈ ਜਾ ਕਰੂੰਗੀ, ਕੰਟੀਨ ਚ ਖਾ ਲੂੰਗੀ।
ਪਰ ਇਹ ਨਾ ਹੋਵੇ ਛੁੱਟੀਆਂ ਫੇਰ ਵੱਧ ਜਾਣ ਤੇ ਸਾਡੀ ਟੈਨਸ਼ਨ ਫੇਰ ਵੱਧ ਜਾਵੇ। ਚਲੋ ਦੇਖਦੇ ਆ।
ਹਾਂ।
ਪਾਣੀ ਪੀਣਾ?
ਪਾਣੀ ਪੀਣਾ।
मीटिंग कैंसिल करके नहीं जा सकते। ये मीटिंग हमने बुलाई है तो इसे कैंसिल।
ਇੱਕੋ ਹੀ ਕੰਮ ਆ, ਤਾਰਕ ਮਹਿਤਾ ਕਾ ਉਲਟਾ ਚਸ਼ਮਾ। ਹਾਂਜੀ, ਮੈਂ ਕਿਹਾ ਇੱਕੋ ਹੀ ਕੰਮ ਆ, ਤਾਰਕ ਮਹਿਤਾ ਕਾ ਉਲਟਾ ਚਸ਼ਮਾ ਹੀ ਦੇਖਣਾ ਬਸ। ਬਣ ਗਈ ਰੋਟੀ?
ਹੋਰ ਕੀ, ਰੋਟੀ ਬਣੀ, ਬਸ ਲੱਗੀ ਹੁਣ ਕਰਨ ਹੈ।
ਚਲੋ ਅੰਦਰ ਹੀ ਲੈ ਆਓ ਫਿਰ, ਅੰਦਰ ਹੀ ਲੈ ਆਓ ਰਾਜਮਾ ਚਾਵਲ।
ਹਲੋ ਹੋਰ ਚਾਵਲ ਮੈਂ ਕਿੱਥੋਂ ਲਿਆਣੀ ਆ ਚੱਕ ਕੇ ਜਾਂ ਲੈ ਚਲੋ।
ਚਲ ਅੰਦਰ ਹੀ ਲੈ ਕੇ ਮੈਂ ਲੈ ਕੇ ਚੱਲਦਾ ਅੰਦਰ।
ਪੱਲੂ ਨੂੰ ਭੇਜੋ, ਪਾਣੀ ਪੂਣੀ ਦੇ ਗਲਾਸ ਲੈ ਆਈਏ।
ਪੱਲੂ ਤਾਰਕ ਮਹਿਤਾ ਦੇ ਦੀ, ਕਹਿੰਦੀ ਪਾਪਾ ਤੁਸੀਂ ਜਾਓ। ਲਓ ਜੀ, ਆਹ ਫੜ। ਕਿੰਨੀ ਕਾਹਲੀ ਆ, ਫਟਾਫਟ, ਹਜੇ ਰਾਜਮਾ ਆਏ ਨਹੀਂ ਹੈਗੇ। ਹੈਂ, ਹਾਂ, ਸੈਲਡ।
ਬੜੇ ਹੁਣ ਤਾਂ ਕਿੱਦਾਂ ਵੇਟ ਹੋ ਜੂ।
ਆਹਾ, ਲਓ ਜੀ।
ਚਾਵਲ ਮੈਂ ਕਿਹਾ ਤੁਹਾਡੇ ਲਈ ਆ, ਇੱਥੇ ਪਾ ਲਵਾਂ ਤੁਸੀਂ।
ਹਾਂ, ਆ ਪਾ ਦੇ ਮੈਨੂੰ ਇੱਥੇ ਥੱਕਣ ਵਾਲੀ ਥਾਲੀ ਚ ਪਾ ਦੇ। ਚਲੋ, ਰਾਜਮਾ ਚਾਵਲ ਦਿਖਾ ਯਾਰ, ਇਹ ਪਰੇ ਕਰ, ਹੱਥ ਪਰੇ ਕਰ।
ਰਾਜਮਾ ਚਾਵਲ।
ਅਸੀਂ ਸਾਗ ਵੀ ਦਿਖਾ ਲਿਆ, ਮੈਂ ਕਿਹਾ ਅਸੀਂ ਰਾਤੀ ਸਾਗ ਵੀ ਬਣਾ ਲਿਆ।
ਆਹਾ, ਰਾਤੀ ਆ ਕੇ ਬਣਾ ਲਿਆ ਸਾਗ। ਤਾਰਕ ਮਹਿਤਾ ਦੇਖ ਕੇ ਤੇ ਨਾਲ ਨਾਲ ਖਾ ਕੇ ਰੋਟੀ, ਫੇਰ ਮਿਲਦੇ ਆ ਜੀ।
ਆ ਵੀ ਲਿਆ ਸੀ ਯਾਰ। ਮੈਂ ਉਹ ਕੀ ਉਹਦਾ ਨਾਂ ਆ, ਮੈਂ ਬਣਾਉਣੇ ਨਹੀਂ ਸੀ ਰਾਜਮਾ। ਸਾਡੇ ਆਲੂ ਪਏ, ਬੈਂਗਣ ਪਏ ਭਰ ਕੇ ਬਣਾਏ, ਸਾਗ ਪਿਆ ਸਾਡੇ ਹਨਾ, ਤੇ ਫਿਰ ਮੈਂ ਕਰੇਲੇ, ਕਾਲੇ ਕਰੇਲੇ ਪਏ ਆ ਸਾਡੇ।
ਇਹ ਇਹਦੇ ਕਰਕੇ ਬਣੇ ਆ, ਇਹਦੇ ਫੇਵਰਟ ਆ।
ਇਹ ਕਹਿੰਦੀ ਮੰਮਾ ਬਣਾ ਕੇ ਦਵੋ, ਇਹਦੇ ਕਰਕੇ ਸਵੇਰੇ ਭਿੱਜਣੇ ਪਾਏ, ਸਵੇਰੇ ਹੀ ਬਣਾ, ਹੁਣੇ ਬਣਾ ਦੂੰਗੀ।
ਹਾਂ, ਚਲੋ।
ਮੈਂ ਬਣਾਉਣੇ ਨਹੀਂ ਸੀਗੇ।
ਹਰਮਨ ਨਹੀਂ ਆਇਆ ਹਜੇ ਵੀ। ਚਲੋ, ਆਪਾਂ ਖਾ ਕੇ ਮਿਲਦੇ ਆ ਹੁਣ।
ਆਹੋ,
ਲਓ ਜੀ, ਹੁਣ ਲੱਗੇ ਆ ਖਾਣ ਅੰਬ।
ਅਗਰ ਪਾਣੀ ਹੋਰ ਲੈ ਆਣਾ ਨਾ।
ਇਹਦੇ ਹਜੇ ਚਾਲ ਚਾਵਲ ਹੀ ਨੀ ਮੁੱਕੇ। ਇਹ ਵੀ ਦਾਲ ਚਾਵਲ ਹਜੇ ਲੇਟ ਆਇਆ, ਇਸ ਕਰਕੇ ਇਹਦੇ ਵੀ ਨਹੀਂ ਮੁੱਕੇ।
ਦਾਲ ਚਾਵਲ।
ਆ ਰਾਜਮਾ ਚਾਵਲ ਇਹ ਦੋਨੇ ਜਣੇ ਖਾ ਰਹੇ ਆ ਤੇ ਅਸੀਂ ਲੱਗੇ ਖਾਣ ਅੰਬ। ਚਲੋ ਜੀ, ਖਾਓ, ਚੱਕੋ ਜੀ।
ਮੈਂ ਵੀ ਖਾਣਾ ਆ ਅੰਬ।
ਚੱਕ ਲੈ। ਲਓ ਜੀ,
ਆ ਟੱਕ ਲਿਆ।
ਇਹ ਮੇਰਾ ਆ।
ਹੁਣ ਪਾਪਾ ਉਹਨਾਂ ਨੇ ਕੂਲਰ ਲਾ ਲਿਆ,
ਜਾਂ ਇਹਦਾ ਵਾ ਇਧਰਲਾ ਪਾਸਾ ਤੇ ਜਿਹੜਾ ਕਵਰ ਆ, ਕਵਰ ਵੀ ਲੈ ਲੈ ਆ ਉਹ ਦੁਕਾਨੇ ਜੇ ਲੈ ਆ ਕਵਰ ਪਾ ਕੇ।
ਕਵਰ ਅਪ। ਤੇ ਆ ਰਹੇ ਮੰਮਾ। ਮੈਂ ਲਾ ਲਿਆ ਪਾਪਾ ਉਹਨਾਂ ਨੇ ਕੂਲਰ।
ਇਹ ਕੂਲਰ ਇਹ ਕੂਲਰ ਚਾਰ ਤਿੰਨ ਚਾਰ ਸਾਲ ਹੋ ਗਏ ਆ,
ਚਾਰ ਸਾਲ ਹੋ ਗਏ।
ਚਾਰ ਸਾਲ ਉਦਾਂ ਦਾ ਹੀ ਆ।
ਚਾਰ ਸਾਲ ਹੋ ਗਏ, ਨਵਾਂ ਲਿਆ ਸੀ, ਉਹਦੇ ਲੋ ਉਦਾਂ ਦਾ ਹੀ ਆ ਕੂਲਰ, ਕਿਉਂਕਿ ਤੁਹਾਨੂੰ ਦੋਨਾਂ ਕਮਰਿਆਂ 'ਚ ਏਸੀ ਲੱਗੇ ਆ। ਅਸੀਂ
ਉਹ ਵੀ ਨਹੀਂ ਆਉਣਾ, ਸਾਰਾ ਹੀ ਹੋਣਾ ਆ।
ਡਰਾਇੰਗ ਰੂਮ ਦੇ ਵਿੱਚ ਪਿਛਲੇ ਸਾਲ ਏਸੀ ਲਵਾ ਲਿਆ ਆ, ਇਹਨੂੰ ਵਿਚਾਰੇ ਦੀ ਲੋੜ ਹੀ ਨਹੀਂ ਪੈਂਦੀ ਹੈਗੀ। ਇੰਨੇ ਪੈਸੇ ਖਰਚ ਕੇ ਅਸੀਂ ਇਹਨੂੰ ਦੁਕਾਨੇ ਲੈ ਜਾਣਾ।
ਉਹਨੇ ਇਹਨੂੰ ਦੁਕਾਨੇ ਲੈ ਜਾਣਾ, ਦੁਕਾਨੇ ਰੱਖ ਲਿਆ ਕਰਨਾ ਢੱਕ ਕੇ, ਢੱਕ ਕੇ ਦੁਕਾਨੇ ਰੱਖ ਲੈਣਾ ਮੁੜ ਕੇ।
ਹਾਂ, ਦੁਕਾਨੇ ਰੱਖ ਲੈਣਾ।
ਅੱਛਾ, ਕੂਲਰ ਵੀ, ਪੱਖਾ ਵੀ ਲਿਆਇਆ ਵੱਡਾ ਲਾ ਲੈ, ਸਾਰੀਆਂ ਚੀਜ਼ਾਂ ਲਈਆਂ, ਵਰਤੀ ਦਾ ਕੀ ਆ, ਏਸੀ 'ਚ ਬੈਠੇ ਰਹਿੰਦਾ ਆ।
ਪੱਖਾ ਕਹਿੰਦਾ ਮੈਂ ਉੱਧਰ ਲਾ ਲੈਣਾ ਕਮਰੇ 'ਚ ਆਪਣੇ ਕੋਠੇ ਤੇ। ਏਸੀ ਲੱਗ ਗਈ, ਫਿਰ ਵਰਤਣਾ ਕੀ ਜਗ੍ਹਾ ਆ।
ਚਲੋ ਠੀਕ ਆ, ਕੂਲਰ ਆਪਾਂ ਹੁਣ ਕੱਢ ਲਿਆ ਆ।
ਦੇਖੀ ਕੂਲਰ ਦੇਖੋ, ਨਵਾਂ ਹੀ ਪਿਆ ਆ ਕੂਲਰ ਹੈ ਨਾ।
ਨਵਾਂ ਕੂਲਰ, ਇੱਕਦਮ ਕਲੀਨ ਕੂਲਰ ਪਿਆ।
ਕੋਈ ਕਹਿ ਦੂਗਾ ਚਾਰ ਸਾਲ ਹੋ ਗਏ, ਸਾਫ਼ ਕਰਕੇ ਐਨ ਵਧੀਆ ਕਰਕੇ।
ਹੋਰ ਸਾਫ਼ ਕਰਕੇ ਦਿਖਾਉਂਦੇ ਆ ਫਿਰ ਹੁਣ ਆਪਾਂ। ਗਿਆ ਤੇ ਮੰਮਾ ਬਣਾ ਕੇ ਦੇਣ ਲੱਗੇ ਮੈਨੂੰ ਕੋਲਡ ਕਾਫੀ। ਹੋ ਗਿਆ ਤੇ ਆਪਾਂ ਕੋਲਡ ਕਾਫੀ ਬਣਾਈ ਆ ਅੱਜ, ਮੰਮੀ ਨੇ ਬਣਾ ਕੇ ਦਿੱਤੀ ਆ ਮੈਨੂੰ ਕੋਲਡ ਕਾਫੀ। ਤੇ ਥੋੜੀ ਜਿਹੀ ਹਲੇ ਪਈ ਆ, ਤੁਸੀਂ ਲੈ ਲਿਓ ਮੰਮਾ ਥੋੜੀ।
ਓਏ, ਬੰਦ ਹੋ ਗਿਆ।
ਹੋ ਗਿਆ, ਹੋ ਗਿਆ ਯਾਰ, ਇਹ ਥੋੜਾ ਜਿਹਾ ਨਾ ਟੁੱਟ ਗਿਆ ਸੀ ਇੱਥੋਂ।
ਅਰੇ ਥੋੜਾ ਬੰਦ ਡਿੱਗ ਪਿਆ ਸੀ ਨਾ ਥੱਲੇ, ਕੋਈ ਨਹੀਂ, ਮੈਂ ਨਵਾਂ ਲੈ ਦੂੰਗੀ ਤੈਨੂੰ।
ਉਹ ਵੈਸੇ ਕਾਫੀ ਪਏ ਨੇ, ਮਤਲਬ ਸਿੱਪਰ ਵਿੱਚ ਵੀ ਪਏ ਨੇ ਕਾਫੀ, ਤਿੰਨ ਚਾਰ ਸਿੱਪਰ ਨੇ, ਬਟ ਮੈਨੂੰ ਆਹ ਸਭ ਤੋਂ ਜ਼ਿਆਦਾ ਪਸੰਦ ਆ।
ਆ ਲੈ ਫੜ, ਦੇਖ ਪਹਿਲਾਂ, ਇੱਕ ਘੁੱਟ ਭਰ ਕੇ ਦੇਖ ਦੇਖ।
ਦੇਖਦੇ ਹਾਂ। ਬਹੁਤ ਸਵਾਦ ਆ, ਸੱਚੀ ਸਵਾਦ ਆ।
ਝੂਠ ਝੂਠੀ ਆ ਮੇਰੇ।
ਆ ਰਿਹਾ।
ਜੀ, ਬਹੁਤ ਸਵਾਦ ਆ। ਉਹਨੇ ਕੱਪੜੇ ਤਹਿ ਤੋਂ ਮਾਰਦੇ ਪਏ ਆ ਤੇ ਹਰਮਨ ਗਿਆ ਵੀਡੀਓ ਬਣਾਉਣ।
ਹਾਂ,
ਮੈਂ ਕਾਫੀ ਪੀ ਲਈ, ਬਹੁਤ ਸਵਾਦ ਸੀ, ਬਹੁਤ ਸਵਾਦ ਸੀ।
this is
ਤੇ ਅੱਜ ਆਪਾਂ ਸ਼ਾਮੀ ਨੂੰ ਫਿਰ ਕੀ ਬਣਾਉਣਾ ਆ?
ਸ਼ਾਮੀ ਮੈਂ ਤੁਹਾਨੂੰ ਹੈ
French fries, French fries,
French fries ਕਿ ਆਲੂ finger, ਆਲੂ ਫਿੰਗਰ ਬਣਾ ਕੇ ਦਊਂਗੀ।
ਆਲੂ finger, French fries same ਹੀ। ਹਾਂ,
ਮੈਂ ਕਿਹਾ ਸ਼ਾਮੀ ਆ ਜੂਗੇ ਨਾ ਸਾਰੇ ਜਾਣੇ, ਤੇ ਇਕੱਠਿਆਂ ਨੂੰ ਬਣਾ ਕੇ ਦੇਵਾਂਗੇ ਸਾਰਿਆਂ ਨੂੰ।
ਫੇਰ ਬਣਾਵਾਂਗੇ। ਪਿਛਲੀ ਵਾਰ ਬਹੁਤ ਜ਼ਿਆਦਾ ਸਵਾਦ ਲੱਗੀ ਸੀਗੇ।
ਹੂੰ
ਤੇ ਦਾਦੀ ਇੱਧਰ ਪਤਾ ਨਹੀਂ ਕੀ ਕਰਦੇ ਪਏ ਆ।
ਦਾਦੀ ਖਾਤੇ ਬੈਠ ਕੇ।
ਪਤਾ ਨੀ ਦਾਦੀ ਕੀ ਕਰਦੀ ਜਾਂਦੀ ਆ। ਤੇ ਮੰਮਾ ਹੁਣ ਮਾਰ ਲਓ ਤੈਂ ਕੱਪੜਿਆਂ ਦੇ, ਫਿਰ ਆਪਾਂ ਬਾਅਦ ਚ ਦਿਖਾਉਂਦੇ ਹਾਂ ਜਦੋਂ ਬਣਾਵਾਂਗੇ ਫਰੈਂਚ ਫਰਾਈਜ਼। ਚਲ ਇੱਧਰ ਮੈਂ ਤਾਂ ਉੱਧਰ ਟਾਈਮ ਪਾਸ ਕਰਦੀ ਸੀਗੀ ਤੇ ਮੰਮਾ ਇੱਧਰ ਕੱਟਣ ਲੱਗੇ ਆ ਆਲੂ, ਆਲੂ ਫਿੰਗਰਸ ਵਾਸਤੇ, ਆਲੂ ਫਿੰਗਰ ਵਾਸਤੇ।
ਹੂੰ
ਆਲੂ ਦਾਦੀ ਛਿਲਦੇ ਪਏ, ਮੰਮਾ ਕੱਟਦੇ ਪਏ ਆਲੂ।
ਹੂੰ
ਇਹ ਆਲੂ ਫਿੰਗਰ ਖਾਵਾਂਗੇ, ਇਹ ਬਹੁਤ ਸਵਾਦ ਲੱਗਦੇ ਆ।
ਹੂੰ
ਇਸ ਲਈ ਥੋੜ੍ਹੀ ਜਿਹੀ ਗਰਮੀ ਲੱਗਣ ਡਈ ਆ।
ਲਾ ਲਓ ਲਾ ਲਓ ਲਾ ਲਓ। ਇਹ ਤਾਂ ਬਹੁਤ ਦੇਰ ਦਾ ਬੰਦ, ਬਹੁਤ ਦੇਰ ਦਾ ਬੰਦ ਕੀਤਾ ਹੈ।
ਕਿੰਨੇ ਚਿਰ ਦਾ ਬੰਦ ਕੀਤਾ ਆ
ਸਾਢੇ ਚਾਰ ਵਜੇ ਦਾ ਪੰਜ ਵਜੇ ਦਾ।
ਹਨਾ।
ਲਾ ਲਓ।
ਓਏ ਬੱਤੀ ਵੀ ਬੰਦ ਹੋ ਗਈ। ਚਲੋ ਕੱਟ ਲਓ ਫੇਰ ਆਹ।
ਬਟਨ ਨਾ ਪੁੱਤ ਬੰਦ ਕਰਿਆ ਕਰ, ਮੇਰਾ ਫੋਨ ਚਾਰਜ ਲੱਗਾ ਆ।
ਓਹੋ ਯਾਰ, ਇਹਨੂੰ ਲਾਉਣਾ ਪੈਣਾ ਹੁਣ, ਡਰ ਲੱਗਦਾ। ਓਏ ਲੱਗ ਗਿਆ। ਚਲੋ ਕੱਟ ਲਓ ਫੇਰ ਆਲੂ।
ਹੂੰ
ਉਹ ਆਏ ਨੇ ਆ ਤੇ ਕਦੋਂ ਆਏ ਨੇ?
ਰਬੜਾ ਕਿੱਥੇ ਪਈਆਂ? ਰਬੜਾ ਕਿੱਥੇ ਪਈਆਂ? ਮੈਂ ਹੁਣੇ ਆਇਆ, ਹੁਣੇ ਆਇਆ, ਹੁਣੇ ਆਇਆ, ਹੁਣੇ ਆਇਆ।
ਮੈਂ ਗਿਆ ਪਤਾ ਨਹੀਂ ਲੱਗਦਾ ਹੈਗਾ। ਮੈਨੂੰ ਲੱਗਾ ਮੈਨੂੰ ਆਵਾਜ਼ ਮਾਰਨ, ਵਲੌਗ ਬਣਾ। ਰਬੜਾਂ ਤੇ ਮੈਨੂੰ ਆਪ ਨਹੀਂ ਪਤਾ ਕਿੱਥੇ ਪਈਆਂ।
ਪਲਕ ਲੱਭਣੀਆਂ ਪੈਣੀਆਂ ਪੁੱਤ ਇੱਥੇ।
ਜੇ ਯਾਰ ਪਾਪਾ, ਰਬੜਾਂ ਤਾਂ ਲੱਭਣੀਆਂ ਪੈਣੀਆਂ।
ਬੰਦ ਕਰ ਇਹਨੂੰ, ਲੱਭ।
ਹੁਣ ਮੰਮਾ ਤਲਣ ਲੱਗੇ ਆਲੂ। ਓਏ ਆਹ ਚੀਜ਼ ਤੋਂ ਬਹੁਤ ਡਰ ਲੱਗਦਾ।
ਓਏ ਹੋਏ, ਸੱਚੀ ਸਾਨੂੰ ਡਰ ਲੱਗਦਾ ਜਿਹੜੇ ਵਿੱਚੇ ਹੱਥ ਫਸਾਇਆ ਪਿਆ ਕੜਾਈ ਦੇ ਹੈ।
ਨਾ ਫਸਾ ਯਾਰ, ਤੁਸੀਂ ਦੂਰੋਂ ਪਾ ਲਓ ਤੇ ਦੂਰੋਂ ਪਾਇਆ, ਦੂਰੋਂ ਪਾਇਆ ਕਰੋ ਨਾ। ਇਮਲੀ ਚਟਨੀ ਪਈ ਆ?
ਹੂੰ ਤੁਹਾਡੀ ਹੈ।
ਇਮਲੀ ਚਟਨੀ ਪਈ ਆ?
ਹਾਂ।
ਹਾਂ, ਨਹੀਂ ਕਰਨਾ।
ਇੱਕ ਕੰਮ ਕਰ ਹੁਣ, ਇਹਦੇ ਕੋਲ ਨਾ ਜਿੰਨੇ ਰੁਮਾਲ ਆਏ ਉਹਨੂੰ ਕੱਢ ਕੇ ਦੇ, ਫੋਟੋ ਖਿੱਚਣੀ ਰੁਮਾਲ ਵਾਲੀ।
ਉਹ ਜਾ, ਬਹੁਤ
ਕੱਢ ਦੇ ਯਾਰ,
ਹੁਣੇ ਖਿੱਚਣੀ, ਦੋ ਮਿੰਟ ਰੁਕ ਜਾ, ਹੁਣੇ ਖਿੱਚਣੀ ਆ।
ਬਹੁਤ ਟਾਈਮ ਲੱਗਣਾ।
ਵੀਡੀਓ ਤੇ ਕਰਨੀ।
ਆ ਖਾ ਲਓ ਪਹਿਲੇ, ਬਾਅਦ ਚੋਂ ਕਰ ਲਈਓ ਨਾ।
ਲਈ ਹਰਮਨ ਦੋ ਦਿਨ ਤੋਂ ਮਤਲਬ ਦੱਸੋ ਚਾਰ ਪੰਜ ਧੋਣ ਨੂੰ ਸੁੱਟੇ ਹੋਏ ਆ। ਇੱਕ ਇੱਕ ਵਾਰੀ
ਕੋਈ ਨਹੀਂ, ਧੋਣ ਵਾਲੇ ਤੇਰੇ ਮੈਂ ਫੋਟੋ ਖਿੱਚਣੀ ਬਸ, ਵੀਡੀਓ ਐਡਿਟ ਕਰਨੀ ਮੈਂ ਬਸ, ਇੱਕ ਰੁਮਾਲ ਵਾਲੀ ਲਾ ਕੇ।
ਮੈਂ ਇੱਕ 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 ਵਾਰੀ ਯੂਜ਼ ਕਰਕੇ ਇੱਕ ਵਾਰੀ ਹੱਥ ਪੂੰਝ ਕੇ ਧੋਣ ਸਿੱਟ ਦਿੰਦੀ।
ਮੈਂ ਲੱਗ ਰੁਮਾਲ ਤੂੰ ਨਿਆਣੀ ਆ ਪਿਆ, ਦੇਖੋ ਉਹੀ ਉਹਦੀ ਖਿੱਚ ਕੇ ਆ ਗਿਆ ਬਸ।
ਨਹੀਂ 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 ਨਹੀਂ,
ਚੁੱਪ ਕਰ ਜਾ ਭਰਾਵਾ। ਮੰਮੀ ਕਹਿੰਦੇ ਪਈ ਯਾਰ ਰੁਮਾਲ, ਮੈਨੂੰ ਤਾਂ ਪਤਾ ਨਹੀਂ ਭਰਾਵਾ ਕਿੱਥੇ ਪਏ ਨੇ।
ਆਹ ਦੇਖੋ, ਇਦਾਂ ਖਿੱਚਣੇ, ਇੱਕੋ ਰੁਮਾਲ ਪਿਆ ਸੀ ਉਹਦੇ ਕੋਲ ਬਸ।
ਇਹਦੇ ਕੋਲ ਤਾਂ ਖਿੱਚਣੀ ਆ।
ਇਦਾਂ ਫੋਟੋਆਂ ਖਿੱਚਣੀ। ਇਹ ਤਾਂ ਇੱਕ ਵੀਡੀਓ ਬਣਾਉਣੀ ਮੈਂ ਇੱਕ ਕਿਸੇ ਵੀ ਚੀਜ਼ ਤੇ, ਇਹਦਾ ਬੈਕਗ੍ਰਾਉਂਡ ਰਿਮੂਵ ਕਰ ਦੇਣਾ ਮੈਂ।
ਕਾਤੇ ਰੱਖ ਕੇ ਖਿੱਚਣੀ ਆ?
ਖਰੀ ਚੀਜ਼ ਕਰਾਈ ਇੱਕ ਹੋਰ।
ਪਤਾ ਨਹੀਂ ਕੀ ਬਣਾਉਣਾ ਇਹਨੇ। ਗੂਗਲ ਤੋਂ ਕੱਢ ਲਾ।
ਇਦਾਂ ਗੂਗਲ ਥੋੜੀ ਬਣਾਉਣੀ।
ਯਾਰ ਬਣ ਚੁੱਕੇ ਆ, ਇਮਲੀ ਵਾਲੀ ਚਟਨੀ ਕੱਢ ਲੈਂਦੇ ਆ ਆਪਾਂ। ਤੇ ਪਾਪਾ ਖਾਣੇ ਫੇਰ?
ਹੂੰ ਆਵਾਂਗੇ।
ਯਾਰ ਪਾਪਾ ਬਹੁਤ ਆ- ਇਸ ਵਾਰ ਮੰਮੀ ਨੇ ਨਾ, ਪਿਛਲੀ ਮੰਮੀ ਨੇ ਫਰੈਂਚ ਫਰਾਈਜ਼ ਵਾਂਗੂ ਕੱਟੇ ਸੀ, ਮੰਮਾ ਨੇ ਆਲੂ ਫਿੰਗਰ ਵਾਂਗੂ ਕੱਟੇ ਆ।
ਓਕੇ।
ਹੁਣ ਬਣਦੇ ਆ, ਫਿਰ ਖਾਂਦੇ ਆ ਆਪਾਂ।
ਆਈ ਨਹੀਂ ਇਹ ਤੱਕ।
ਤੇ ਵੇਟ ਜੀ ਨਹੀਂ ਹੋ ਰਹੀ।
ਇੱਕ ਮਿੰਟ ਰੁਕ। ਲਓ।
ਆ ਇੰਨੇ ਕੁ ਬਣੇ ਆ ਹਲੇ, ਬਾਕੀ ਬਣਦੇ, ਟਾਈਮ ਬਹੁਤ ਲੱਗ ਜਾਣਾ ਹੁਣ ਤਲਣ ਚ।
ਹਾਂ, ਟਾਈਮ ਤਾਂ ਪਤਾ ਲੱਗਣਾ ਹੀ ਆ ਫੇਰ ਹੁਣ।
ਯਾਰ ਇੱਕਦਮ ਉਹ ਖੁਸ਼ਬੂ ਆ ਰਹੀ ਹੈ ਦੀ ਸੋਹਣੀ ਜੀ। ਓਹੋ ਵਾਓ। ਯਾਰ ਮੰਮੀ ਇਦਾਂ ਨਾ ਕਰੋ।
ਕੀ ਨਾ ਕਰੋ।
ਤਾਂ ਹੁਣ ਤਾਂ ਲੈਣੇ ਆ ਯਾਰ। ਮੈਂ ਸੌਸ ਕੱਢਦੀ ਆ। ਕਿੱਥੇ ਆ?
ਮੈਂ ਦਿੰਦੀ ਆ।
ਦਵੋ ਦਵੋ, ਕੋਕ ਵੀ ਕੱਢ ਲਿਓ।
ਤੇ ਆ ਫ੍ਰੈਂਚ ਫਰਾਈਜ਼ ਬਹੁਤ ਸੋਹਣੇ ਲੱਗਦੇ ਪਏ ਆ।
ਦਿੰਨੀ ਆ, ਪਾ ਕੇ ਦਿੰਨੀ ਆ।
ਵੇਟ ਨਹੀਂ ਹੋ ਰਹੀ ਮੇਰੇ ਤੋਂ ਤਾਂ ਬਿਲਕੁਲ ਵੀ। ਤੇ ਪਾਪਾ ਕਿੱਦਾਂ ਪਾਪਾ ਬਣ ਗਏ ਫ੍ਰੈਂਚ ਫਰਾਈਜ਼?
ਹੂੰ ਬਣੇ, ਖਾਓ ਫੇਰ, ਚਲੋ ਲਿਆਓ।
ਲੱਗੇ ਖਾਣ ਆ ਗਏ। ਦੇਖੋ ਪਾਪਾ, ਇਹ ਸੋਹਣੇ ਨਾ ਐ ਤੋਂ
ਆਏ ਹਾਏ, ਹਲਵਾਈ ਸਟਾਈਲ।
ਇੱਕਦਮ ਉਹੀ ਲੱਗਦੇ ਪਏ ਨੇ, ਮਤਲਬ ਸੇਮ ਡਿੱਟੋ ਕਾਪੀ। ਮੈਂ ਦੇ ਦੋ ਯਾਰ, ਹੁਣ ਤਾਂ ਵੇਟ ਨਹੀਂ ਰਹੀ।
ਬਿਲਕੁਲ ਹਲਵਾ ਹਲਵਾਈ ਸਟਾਈਲ,
ਸੌਸ ਲੈ ਕੇ ਆਈਓ। ਆ ਦੇਖੋ, ਬਹੁਤ ਘੈਂਟ ਲੱਗਦੇ
ਹੈ
ਬਿਲਕੁਲ ਹਲਵਾਈ ਸਟਾਈਲ।
ਪਏ ਆ। ਖਾ ਲਈਏ ਹੁਣ ਫੇ ਆਪਾਂ।
ਹੌਲੀ ਬੋਲ, ਹੌਲੀ ਬੋਲਿਆ ਕਰ।
ਹਾਂਜੀ, ਕੀ ਬਣਾਉਣ ਲੱਗੇ? ਚਾਹ ਬਣਾਉਣ ਲੱਗੇ ਹੁਣ?
ਨਹੀਂ, ਸਾਡੀ ਮਾਮਾ ਦੀ ਲੜਾਈ ਹੋ ਚੱਲੀ ਸੀ।
ਦਰਅਸਲ ਉਹ ਆਲ ਦਰਅਸਲ ਆਲੂ ਵਾਲੇ ਖਾ ਕੇ ਮ- ਲੜਾਈ ਛੱਡ ਤੂੰ, ਉਹ ਹੁੰਦੀ ਰਹਿੰਦੀ।
ਦੇਖੋ, ਦੋ ਮਿੰਟ ਬੰਦ ਕਰਿਆ ਤੇ ਗੱਲ ਕਰਨੀ ਹੋਣੀ।
ਉਹ ਗੱਲ ਕਰ ਲਈ ਤੂੰ, ਦੋ ਮਿੰਟ ਰੁਕ ਤਾਂ ਸਹੀ ਜਰਾ ਕੁ।
ਮੈਂ ਚੱਲੀ ਸੀ ਚਾਹ ਬਣਾਉਣ, ਮੰਮੀ ਲੰਬੇ ਪਏ ਸੀ। ਜਦੋਂ ਮੰਮੀ ਅੱਖਾਂ ਖੋਲੇ, ਮੈਂ ਕਿਹਾ ਮੰਮੀ ਚਾਹ
ਚਾਹ ਇਦਾਂ ਨਾ, ਦਰਅਸਲ ਜਿਹੜੇ ਆਪਾਂ ਆਲੂ ਵਾਲੇ ਖਾਦੇ ਨਾ, ਉਹ ਕੋਕ ਦੇ ਨਾਲ ਉਹ ਮਜ਼ਾ ਨਹੀਂ ਆਇਆ ਨਾ।
ਆ, ਉਹ ਚਾਹ ਨਾਲ ਸਵਾਦ ਲੱਗਦੇ ਆ।
ਚਾਹ ਉੱਤੇ ਪੀਣੀ ਜ਼ਰੂਰੀ ਆ।
ਇੱਕ ਕੋਕ ਨਹੀਂ ਸੀ, ਪੈਪਸੀ ਸੀ।
ਹਾਂ, ਪੈਪਸੀ ਉਦਾਂ ਨਹੀਂ ਸਵਾਦ ਲੱਗਦੀ, ਕੋਕ ਜ਼ਿਆਦਾ ਵਧੀਆ ਆ ਵੈਸੇ ਜੀ।
ਪੈਪਸੀ ਸਵਾਦ ਨਹੀਂ ਲੱਗਦੀ ਹੈਗੀ, ਕੋਕ ਜ਼ਿਆਦਾ ਵਧੀਆ।
ਚਲੋ ਤੂੰ ਇਦਾਂ ਕਰ, ਹੁਣ ਚਾਹ ਬਣਾ, ਮੇਰੇ ਲਈ ਵੀ ਬਣਾ, ਮੈਂ ਵੀ ਪੀਊਂਗਾ ਥੋੜੀ ਜਿਹੀ, ਮੈਂ ਪੀਊਂਗਾ।
ਸੇਮ ਲੱਗਦੀ। ਅੱਛਾ, ਮੇਰੀ ਗੱਲ ਸੁਣੋ, ਮੇਰੀ ਗੱਲ।
ਤੂੰ ਸੁਣਾ ਕੀ ਕਹਿਣਾ?
ਅਰੇ ਹੱਥ ਦੇਖੋ ਮੇਰੇ।
ਨਹੀਂ, ਇਹਨੂੰ ਬੰਦ ਕਰੋ ਨਾ, ਫਿਰ ਸੁਣਾਉਂਗੀ।
ਹਾਂ, ਇੱਦਾਂ ਸੁਣਾ ਦੇ, ਸੁਣਾ ਦੇ ਇਦਾਂ ਹੀ।
ਨਹੀਂ ਨਹੀਂ
ਮੈਂ ਕਿਹਾ ਸੁਣ ਕੇ ਜਾਵਾਂ ਹੁਣ।
ਤੂੰ ਬ- ਸਵੇਰੇ ਛੁੱਟੀ ਕਰਨੀ ਹੈ ਜੀ ਇੰਨੀਆਂ।
ਨਹੀਂ ਨਹੀਂ ਨਹੀਂ, ਉਹ
ਇਹ
ਪਰਸੋਂ
ਗੱਲ ਨਹੀਂ।
ਇੱਕ ਮਿੰਟ ਰੁਕ, ਇੱਕ ਮਿੰਟ ਰੁਕ, ਇੱਕ ਮਿੰਟ ਰੁਕ।
ਜਾਣਾ, ਪਰਸੋਂ ਜਾਣਾ ਸਕੂਲੇ।
ਹੁਣ ਦੇਖੋ, ਇੰਨੀਆਂ ਛੁੱਟੀਆਂ ਹੋ ਗਈਆਂ, ਠੀਕ ਆ, ਫੇਰ ਵੀ ਫੇਰ ਵੀ ਫੇਰ ਵੀ ਇਹ ਛੁੱਟੀਆਂ ਕਰਕੇ ਰੱਜੇ ਨਹੀਂ ਹੈਗੇ।
ਕੱਲ ਕੱਲ ਤਿਆਰੀ ਕਰਨੀ ਆ, ਡਾਇਗਰਾਮ ਕਰਨਾ ਸਾਰਾ।
ਹਜੇ ਵੀ ਦੋ ਛੁੱਟੀਆਂ ਕਰਨੀਆਂ ਜ਼ਰੂਰੀ ਆ।
ਡਾਇਗਰਾਮ ਬਣਾਉਣੇ, ਲਿਖਣ ਵਾਲਾ ਕੰਮ ਕਰਨਾ।
ਗੱਲ ਸੁਣੋ, ਸੁਣੋ, ਉਹ ਜਿਹੜੀਆਂ ਮਤਲਬ ਕਿ ਤੀਹ ਦਿਨਾਂ ਦੀਆਂ ਛੁੱਟੀਆਂ ਦੇ ਵਿੱਚ ਇੰਨਾ ਮਜ਼ਾ ਨਹੀਂ ਆਇਆ, ਉਹ ਜਿਹੜੀ ਇੱਕ ਲਾਸਟ ਇੱਕ ਛੁੱਟੀ ਆ ਨਾ, ਉਹਦੇ ਵਿੱਚ ਇਹਨਾਂ ਨੇ ਉਹ ਸਾਰੇ ਮਜ਼ਾ ਇੱਕ ਇੱਕ ਛੁੱਟੀ 'ਚ ਲੈਣਾ ਇਹਨਾਂ ਨੇ।
ਦੋ ਛੁੱਟੀਆਂ ਹਜੇ ਵੀ ਕਰਨੀਆਂ ਆ। ਹਾਂ, ਚਾਹ ਆ ਗਈ ਹੈ ਜੀ।
ਜੀ ਚਾਹ ਇੱਧਰ ਦੇਖੋ, ਚਾਹ ਇਕੱਠੇ ਰਲਾ ਕੇ। ਨਹੀਂ ਨਹੀਂ, ਚਾਹ
ਅੱਛਾ ਅੱਛਾ, ਇਹ ਪੀਣੀ ਅਸੀਂ ਦੋਨਾਂ ਜਣਿਆਂ ਨਹੀਂ ਹੈ ਜੀ, ਨਾ ਇਹਨੇ ਪੀਣੀ ਨਾ ਸਾਡੀ ਮਾਤਾ ਨੇ ਪੀਣੀ ਚਾਹ। ਰਾਤ ਨੂੰ ਅੱਜ ਮੈਂ ਬੜੇ ਚਿਰ ਬਾਅਦ ਪੀਣ ਲੱਗਾ ਆ, ਇਹ ਤਾਂ ਮੈਂ ਚਾਹ ਘੱਟ ਹੀ ਪੀਂਦਾ ਹੁੰਦਾ ਆ।
ਤੁਸੀਂ ਉਹਦੀ ਪੀਂਦੇ
ਬਲੌਗ the and ਲੱਗੇ ਆ ਕਰਨ ਜੀ। ਲਾਈਕ, ਸ਼ੇਅਰ, ਕਮੈਂਟ ਕਰਕੇ ਸਾਨੂੰ ਦੱਸਿਓ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਸਾਡੇ ਚੈਨਲ ਨੂੰ
ਸਬਸਕ੍ਰਾਈਬ ਕਰਿਓ।
ਲਾਈਕ
ਸਬਸਕ੍ਰਾਈਬ ਕਰਿਓ।
ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ।
ਮਿਲਦੇ ਆ ਤੁਹਾਨੂੰ ਇੱਕ, ਬਾਏ।
ਨਵਾਂ ਬਾਏ।
ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.